ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਜੀ 1 ਸਤੰਬਰ, ਸਾਲ ਦਾ ਨੌਵਾਂ ਮਹੀਨਾ ਹੋ ਗਿਆ ਸ਼ੁਰੂ ਤੇ ਦਿਨ ਹੋ ਗਿਆ ਅੱਜ ਸੋਮਵਾਰ, ਹੈ ਨਾ? ਤੇ ਪਹਿਲੀ ਹੋ ਗਈ ਤਰੀਕ, 1 ਤਰੀਕ ਅੱਜ, 1 ਸਤੰਬਰ। ਤੇ ਦੇਖੋ ਜੀ, ਸਵੇਰ ਦਾ ਟਾਈਮ ਆ ਤੇ ਅੱਜ ਬਣਾਵਾਂਗੇ ਕੜ੍ਹੀ ਤੇ ਬਹੁਤ ਦਿਨਾਂ ਬਾਅਦ। ਤੇ ਹਰੀਆਂ ਮਿਰਚਾਂ, ਅਦਰਕ ਤੇ ਲਸਣ ਦਾ ਪੇਸਟ ਬਣਾ ਲਿਆ ਮੈਂ ਤੇ ਵਿੱਚ ਤੇਲ ਪਾ ਲਿਆ, ਦੋ ਕੜਛੀਆਂ ਪਾ ਲਈਆਂ। ਦੇਖੋ, ਇਸ ਰਾਤ ਦਾ ਮੀਂਹ ਪੈ ਰਿਹਾ ਸੀਗਾ ਤੇ ਹੁਣ ਵੀ ਥੋੜ੍ਹਾ ਜਿਹਾ ਹਟਿਆ, ਪਰ ਫੇਰ ਵੀ ਧੁੱਪ ਨਿਕਲਦੀ ਨਾ, ਮੀਂਹ ਵਾਲੀ ਧੁੱਪ ਆ ਇਹ। ਤੇ ਬੱਦਲ ਕਿਤੇ ਨਹੀਂ ਗਿਆ ਹੈਗਾ, ਬੱਦਲ ਲੱਗਦਾ ਵੀ ਜ਼ਰੂਰ ਫੇਰ ਆਊਗਾ, ਹਨਾ। ਤੇ ਸਾਰੀ ਰਾਤ ਯਾਨੀ ਪੈਂਦਾ ਰਿਹਾ ਮੀਂਹ। ਤੇ ਜੋ ਰੱਬ ਕਰਤਾਰ ਦੇ ਰੰਗ ਹੈ ਨਾ। ਤੇ ਆਲੂ ਕੱਟ ਲਏ ਆ ਮੋਟੇ ਮੋਟੇ ਕੜ੍ਹੀ ਚ ਪਾਉਣ ਨੂੰ। ਤੇ ਆਹ ਦੇਖੋ, ਆਹ ਪਿਆਜ਼ ਕੱਟ ਲਏ ਮੈਂ ਤਿੰਨ ਮੋਟੇ ਮੋਟੇ ਤੇ ਕੱਟ ਲਏ ਬਰੀਕ ਬਰੀਕ ਨਾ ਇਹ। ਤੇ ਆਹ ਦਹੀਂ ਚ ਘੋਲ ਲਈ ਕਰਿਆਟੀ ਤੇ ਦਹੀਂ ਪਿਆ ਸੀਗਾ ਤੇ ਖੱਟੀ ਖੱਟੀ ਕੜ੍ਹੀ ਬਹੁਤ ਟੇਸਟੀ ਲੱਗਦੀ ਹੈ ਨਾ, ਯਾਨੀ ਵਧੀਆ ਲੱਗਦੀ ਹੈ। ਚਲੋ ਮੈਂ ਕਿਹਾ ਬਣਾਉਂਦੇ ਆ, ਸਾਉਣ ਮਹੀਨੇ 'ਚ ਤਾਂ ਬਣਾਈ ਨਹੀਂ ਹੈਗੀ ਨਾ, ਤੇ ਹੁਣ ਭਾਦੋਂ ਦੇ ਮਹੀਨੇ 'ਚ ਬਣਾਉਂਦੇ ਆ ਕੜ੍ਹੀ ਤੇ ਵਧੀਆ ਠੀਕ ਲੱਗਦੀ ਹੈ ਨਾ। ਦੇਖੋ ਜੀ, ਕੜ੍ਹੀ 'ਚ ਬਹੁਤ ਸਮਾਨ ਪੈ ਜਾਂਦਾ ਆ, ਇਹਦੇ ਵਿੱਚ ਮੇਥੇ ਪੈ ਜਾਂਦੇ ਆ, ਮੇਥੀ ਪੈ ਜਾਂਦੀ ਆ, ਪਕੌੜੇ ਪੈ ਜਾਂਦੇ ਆ ਤੇ ਕਾਲੀਆਂ ਮਿਰਚਾਂ, ਧਨੀਆ, ਬਹੁਤ ਸਮਾਨ ਪੈ ਜਾਂਦਾ। ਵੈਸੇ ਜੋ ਮੇਰੇ ਤੋਂ ਸਮਾਨ ਹੈਗਾ ਮੈਂ ਉਹ ਵੀ ਪਾਉਂਗੀ, ਹੈ ਨਾ। ਟਮਾਟਰ ਵਗੈਰਾ ਵੀ ਪੈ ਜਾਂਦਾ ਆ। ਤੇ ਇਹਦੇ ਵਿੱਚ ਲਸਣ ਅਦਰਕ ਦਾ ਥੋੜ੍ਹਾ ਤੇਜ਼ ਹੋਣਾ ਚਾਹੀਦਾ ਕਿਉਂਕਿ ਬਾਈ ਹੁੰਦੀ ਆ ਇਹ, ਤੇ ਇਸ ਕਰਕੇ ਥੋੜ੍ਹਾ ਜਿਹਾ ਮੈਂ ਅਦਰਕ ਲਸਣ ਤੇਜ਼ ਪਾ ਲਿਆ ਕਿ ਉਹ ਬਾਈ ਨਾ ਹੋਵੇ ਨਾ, ਤੇ ਇਹਦੇ ਨਾਲ ਬਾਈ ਛੇਤੀ ਹੋ ਜਾਂਦੀ ਹੈ। ਇਸ ਕਰਕੇ ਚੀਜ਼ਾਂ ਗਰਮ ਵਿੱਚ ਪਾਉਣੀਆਂ ਚਾਹੀਦੀਆਂ। ਤੇ ਕੜ੍ਹੀ ਪੱਤਾ ਹੁੰਦਾ ਵਿੱਚ, ਕੜ੍ਹੀ ਪੱਤਾ ਵੀ ਵਿੱਚ ਪੈ ਜਾਂਦਾ ਇਹਦੇ। ਤੇ ਅਦਰਕ ਲਸਣ ਦਾ ਪੇਸਟ ਥੋੜ੍ਹਾ ਨਾ ਸਮੈਲ ਆਉਣ ਲੱਗ ਜਾਂਦੀ ਆ, ਬਹੁਤ ਸੋਹਣਾ ਲੱਗ ਜਾਂਦਾ। ਤੇ ਮਿਰਚ ਮਸਾਲਾ ਪਾ ਦਈਏ ਹੁਣ। ਤੇ ਪਹਿਲਾਂ ਪਿਆਜ਼ ਪਾਉਣੇ ਜਿਹੜੇ ਕੱਟੇ ਆ ਨਾ ਲੰਬੇ ਲੰਬੇ, ਸੋਹਣੇ ਲੱਗਦੇ ਆ।
ਥੋੜ੍ਹਾ ਸੇਕ لگن دے کارن اوہ صحیح ہو جاندا۔ تے مرچ مصالحہ ہن میں اس کولی وچ پا کے رکھ لینا تے فیر اکٹھے سامان سارا سٹ دینا۔ تے 2 چمچ پا لئے میں ہلدی دے تے 1.5 کو پاؤنا آ لون دا، ہے نا۔ تے 2 چمچ پا لینے آ مصالحے دے۔ تے ادھا کو چمچہ پاواں گے لال مرچ دا، کیوں ہری مرچ وی پہلاں پائی ہوئی آ۔ لال مرچ کوڑی بڑی آ، بہت وٹ کڈھدی آ۔ ہاں جی، اک گل مینوں یاد آئی، ہن جیہڑا نا ولاگ میں سویرے 8 وجے اپلوڈ کردی سی، پہلاں ٹائم ہوندا سیگا شام نوں 6 وجے، 5:45 وجے، یعنی 6 وجے میری ولاگ آ جاندا ہوندا سیگا۔ تے فیر اپلوڈ کرن نوں فیر ٹائم لگدا چیکنگ واسطے، ہے نا، تے فیر 6 وجے تک تک پہنچدی آ۔ تے ہن آپاں کر لیا ٹائم چینج، سویر نوں 8 وجے ولاگ آیا کروگا۔ تسیں سارے جانے میرے بھین بھرا فل سپورٹ کریا کرو تے دیکھیا کرو، فل واچ کریا کرو تے نال نال دس وی دس دیا کرو۔ تے میں کہیا میرے بھین بھرا دیکھن والیاں نوں دس دئیے نا۔ ایہدے وچ بڑیاں وی پے جاندیاں آ، مٹر پے جاندے آ، پکوڑے پے جاندے، پر پکوڑے نال کڑھی نا تھوڑی سنگھنی ہو جاندی اے، فیر کھان نوں تے ویسے ہوندی تے ودھیا، پر سنگھنی زیادہ ہو جاندی اے۔ کڑھی نارمل جیہی ہونی چاہیدی، نہ اوہ پتلی ہووے تے نہ اوہ ਸੰਘਣੀ ਹੋਵੇ ਨਾ۔ ਚਲੋ ਜੀ, ਹੁਣ ਮਿਰਚ ਮਸਾਲਾ ਸਾਰਾ ਮਿਕਸ ਕਰ ਲਿਆ ਜੀ ਮੈਂ। ਆਹ ਜਿਹੜੇ ਕੱਟੇ ਹੋਏ ਆਲੂ ਮੋਟੇ ਮੋਟੇ, ਇਹ ਪਾ ਦੇਣੇ ਆ। ਬਹੁਤ ਸਾਰੀਆਂ ਭੈਣਾਂ ਸਪੋਰਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ ਨਾ, ਵੀਡੀਓ ਨੂੰ ਦੇਖਦੇ ਆ ਤੇ ਆਪਾਂ ਵੀ ਦੇਖੀ ਦਾ ਉਹਨਾਂ ਦੀ ਵੀਡੀਓ ਜਾ ਕੇ। ਤੇ ਲਓ ਜੀ, ਜਿਹੜਾ ਆਪਣਾ ਕਰਿਆਟੀ ਘੋਲੀ ਸੀਗੀ ਦਹੀਂ 'ਚ, ਇਹ ਹੁਣ ਪਾ ਦੇਣੀ ਆ ਵਿੱਚ ਇਹਦੇ। ਲਓ, ਜਿਹੜੀ ਕੜ੍ਹੀ ਹੁੰਦੀ ਨਾ, ਕਹਿੰਦੇ ਨੇ ਕੜ੍ਹ ਕੜ੍ਹ ਕੇ ਬਣਦੀ ਹੈ, ਜਿੰਨੀ ਇਹਨੂੰ ਕੜ੍ਹ ਲਓ ਉਨੀ ਸਵਾਦ ਬਣਦੀ ਹੈ। ਤੇ ਇਹਨੂੰ ਕੜ੍ਹੀ ਕਹਿੰਦੇ ਨਾ, ਕੜ੍ਹ ਕੜ੍ਹ ਕੇ ਬਣਨੀ। ਤੇ ਦੂਜੀ ਗੱਲ ਇਹ ਆ, ਸਵੇਰੇ ਸਵੇਰੇ ਨਾ ਸੁੱਤੇ ਉੱਠਦਿਆਂ ਨੂੰ ਸਾਨੂੰ ਇੱਕ ਬੁਰੀ ਖਬਰ ਸੁਣਨ ਨੂੰ ਮਿਲੀ ਵੀ ਬਹੁਤ ਮਨ ਖਰਾਬ ਹੋ ਗਿਆ ਕਿ ਜਵਾਨ ਮੌਤ ਹੋ ਗਈ ਸਾਡੇ ਪਿੰਡ। ਤੇ ਵਾਹਿਗੁਰੂ ਕਿਸੇ ਮਾਂ ਦੇ ਪੁੱਤ ਨੂੰ ਤੱਤੀ ਹਵਾ ਨਾ ਲੱਗੇ, ਕੁਛ ਨਾ ਹੋਵੇ, ਤੇ ਬਹੁਤ ਮੁਸ਼ਕਲ ਆ। ਚਲੋ, ਇਹ ਕੜ੍ਹੀ ਲੱਗਿਆ ਤੜਕਾ, ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ ਤੇ ਹੁਣ ਜਦੋਂ ਬਣੂਗੀ ਤੁਹਾਨੂੰ ਦਿਖਾਉਂਦੇ ਆ।
ਤੜਕਾ ਗਿਆ ਲੱਗ ਇਹنوں। ਤੇ ਆਟਾ ਗੁੰਨ੍ਹਿਆ ਹੋਇਆ ਤੇ ਬਸ ਕੜ੍ਹੀ ਬਣਾ ਕੇ ਰੋਟੀ ਪਕਾਉਣੀ ਆ। ਤੇ کئی ਪਿੰਡਾਂ 'ਚ ਨਾ ਇਹਨੂੰ ਅਮਰਤੀ ਕਹਿੰਦੇ ਆ। ਵੈਸੇ ਹੈ ਨਾਂ, جیہڑا صحیح ناں نا مین، اوہ ਅਮਰਤੀ ਹੈ ਆ۔ تے نانکے پنڈ کہندے ہوندے ਅਮਰਤੀ۔ جدوں چھوٹے چھوٹے جائیدا سی نا نانکیاں نوں چھٹیاں رہن اوتھے، تے نانی نے بناؤنی، کہنا ਅਮਰਤੀ بنائی اج۔ میں کہنا، "بی بی جی، کی بنایا تسیں اج؟" کہنا، "ایہی ਅਮਰਤੀ بنائی اج۔" تے میں کہنا، "ਅਮਰਤੀ کی ہوندی آ؟" تے دسیا وی ایہنوں ਕੜ੍ਹੀ نوں ਅਮਰਤੀ کہندے آ۔ تے چلو خیر، اپنے اپنے علاقے دی اوہ حساب دی بولی ہے نا۔ جداں ہن مالوے اور دوآبے والیاں دی بولی وکھری ہے، ماجھے والیاں دی وکھری ہے نا، وکھری وکھری اگلے دی بولی سوہنی ਲੱਗਦੀ آ، اپنی بولی نال بہت فرق پے جاندا اس چیز دا نا۔ تے چلو واہگرو مہر کرے، میں کہندی سچے پاتشاہ ਸਵੇਰ ਦਾ ਵੇਲਾ ਮੀਂਹ ਹਟਾਵੇ۔ بس ارداس کرو سارے جنے وی اس سنکٹ توں پنجاب نوں بچاوے سچے پاتشاہ۔ تے اینا مینہ چنگا نہیں ہیگا، مینہ نقصان دہ ہی ہے جی ایہہ نا۔ تے بدل بہت زیادہ آ تے چار چفیرے بدل ای بدل آ۔ لو جی، ਕੜ੍ਹੀ بن گئی ਕੜ੍ਹ ਕੜ੍ਹ ਕੇ۔ ہن تاں آپاں گیس کر دینا بند۔ تے آہ دیکھو کنی گھٹ گئی آ۔ تے ککر بھریا سی اپر تک۔ تے نال روٹی دا کم وی ہن پروگرام شروع کر لیا روٹی دا وی۔ تے کڑ੍ہی میری بن کے ہو گئی تیار۔ تے آہ دیکھو جی، ٹیسٹی ٹیسٹی ਕੜ੍ਹੀ تے سمیل بہت سوہنی آؤن ڈئی آ۔ فٹافٹ روٹی پکا کے ورتائیے سنگتاں نوں، سنگتاں اندر ویٹ کردیاں پئیاں روٹی لنگر واسطے نا۔ تے چلو جی، جنی کڑھ گئی اونی ودھیا۔ تے روٹی پکا لئیے، کھا لئیے، فیر تہانوں ملدے آں جی۔ تے مینہ فیر بدل ہو گیا، یعنی پہلاں سیگا لگا سی دن ماڑا جیہا، یعنی دن وی کاہدا سیگا، مینہ والی دھپ سی اوہ، تے فیر براؤ ہو گیا تے فیر کنیاں شروع ہو گئیاں۔ چلو خیر ہے نا، تے روٹی پکا لئیے، کھا لئیے نا۔ تے ٹھیک ہے جی۔ ہاں جی، ہو گیا 1:30 وجے the time تے روٹی پانی چھک لیا تے ہن سویر دا یعنی کہ دوپہر نوں ویسے کھائی دا نہیں سی ہیگا۔ تے دوپہر نوں ہن میں رکھ لئی اے چاہ تے سونف پا لئی اے وچ ایہدے تے ہن مٹھا پا دئیے تے فیر پا دینے پتی۔ تے مینہ ہٹ ہٹ کے، ہٹ ہٹ کے، پہلاں اچا ہو جاندا، فیر نیواں ਹੋ جاندا، ہے نا۔ تے بس ایداں ہی آ، چلی جاندا اے۔ تے دیکھو اج موڈ بہت خراب ہویا، بہت ہی زیادہ یعنی من خراب ہویا اج۔ تے جوان منڈے دی ڈیتھ ہو گئی تے ہن اوہنوں داغ دے کے آئے آ۔ تے آہ پاٹھ ہون ڈیا آ کانیاں دا۔
ਤੇ ਦੇਖੋ ਜੀ, ਜਿਸ ਮਾਂ ਦਾ ਪੁੱਤ ਜਵਾਨ ਚੱਲ ਜਾਵੇ ਇਸ ਦੁਨੀਆ ਤੇ, ਕਾਹਦਾ ਜੀਣਾ ہوندا ہے نا۔ ਤੇ ਪਹਿਲਾਂ ਵਿਚਾਰੀ ਦਾ ਘਰ ਵਾਲਾ ਮੁੱਕ ਗਿਆ, ਉਹ ਵੀ ਜਵਾਨ ਹੀ ਸੀਗਾ, ਤੇ ਫਿਰ ਮੁੰਡਾ ਵੀ ਜਵਾਨ ਹੀ ਆ। ਤੇ ਦੇਖੋ ਜੀ, ਇੱਥੇ ਕੋਈ ਵੱਸ ਨਹੀਂ ਕਿਸੇ ਦਾ, ਕੀ ਹੋਣਾ ਕੀ ਨਹੀਂ ਹੋਣਾ ਨਾ, ਇਹ ਤੇ ਕਰਮਾਂ ਦੀ ਗੱਲਾਂ ਆ। ਪਰ ਹੋਇਆ ਬਹੁਤ ਮਾੜਾ ਹੈ ਨਾ, ਜਦੋਂ ਨਾ ਕੋਈ ਵੀ ਇਨਸਾਨ ਆਪਣੀ ਉਮਰ ਤੋਂ ਪਹਿਲਾਂ ਜਾਂਦਾ ਹੈ, ਦੁੱਖ ਤਾਂ ਬਹੁਤ ਹੁੰਦਾ ਆ। ਵੈਸੇ ਬਜ਼ੁਰਗਾਂ ਦਾ ਵੀ ਦੁੱਖ ਬਹੁਤ ਹੁੰਦਾ ਤੇ ਬਜ਼ੁਰਗਾਂ ਦੀ ਵੀ ਆਪਾਂ ਨੂੰ ਸਦਾ ਲੋੜ ਹੁੰਦੀ ਆ। ਘਰ ਦੇ ਕੰਮ ਕਾਰ, ਸਲਾਹਾਂ, ਗੱਲਾਂ ਬਾਤਾਂ, ਕੰਮਾਂ ਕਾਰਾਂ ਵਿੱਚ ਬਹੁਤ ਸਹਿਯੋਗ ਹੁੰਦਾ ਸਿਆਣੇ ਬੰਦਿਆਂ ਦਾ। ਤੇ ਜਿਹੜੀ ਜਵਾਨ ਮੌਤ ਹੁੰਦੀ ਆ, ਉਹ ਤਾਂ ਇੱਕ ਲੱਕ ਤੋੜ ਜਾਂਦੀ ਆ, ਤੇ ਹੋਰ ਤਾਂ ਗੱਲ ਕੁਛ ਨਹੀਂ ਹੈਗੀ। ਤੇ ਅੱਜ ਦਿਨ ਉਸ ਮਾਂ ਲਈ ਬਹੁਤ ਬੁਰਾ ਚੜ੍ਹਿਆ ਹੈ ਨਾ। ਤੇ ਕੀ ਕਰ ਸਕਦਾ ਜੀ ਕੋਈ, ਇੱਥੇ ਕੋਈ ਵੱਸ ਹੋਵੇ ਨਾ ਤੇ ਬੰਦਾ ਮੋੜ ਲਿਆਵੇ ਹੈ ਨਾ, ਤੇ ਪਰ ਨਹੀਂ, ਇੱਥੇ ਵੱਸ ਨਹੀਂ ਕੋਈ ਦਾ। ਹੁਣ ਹੀ ਅੱਗੇ ਕਿਸੇ ਦਾ ਕੋਈ ਵੱਸ ਨਹੀਂ ਹੈਗਾ, ਤੇ ਜੋ ਪਰਮਾਤਮਾ ਨੇ ਕਰਨਾ ਉਹ ਤਾਂ ਹੋ ਕੇ ਰਹਿੰਦਾ ਨਾ। ਤੇ ਬਹੁਤ ਮੁਸ਼ਕਲ ਆ ਜੀ ਹੈ ਨਾ, ਇਸ ਦੁੱਖ ਨੂੰ ਸਹਿਣਾ। ਤੇ ਸਾਡੇ ਭਾਵੇਂ ਬਜ਼ੁਰਗ ਗਏ ਆ, ਪਿਛਲੇ ਸਾਲ ਮੇਰੇ ਡੈਡੀ ਜੀ ਜਾਣੀ ਚੱਲ ਗਏ ਆ, ਪੂਰੇ ਹੋ ਗਏ ਆ, ਤੇ ਸਾਲ ਹੋ ਗਿਆ ਇਹਨਾਂ ਨੂੰ, ਸਾਲ ਬਾਅਦ ਮੰਮੀ ਹੋਣੀ ਜਾਣੀ ਪਿੰਡ ਵਾਲੇ ਹੈ ਨਾ ਮੁੱਕ ਗਏ ਆ। ਤੇ ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਦਿਲ 'ਚ ਰਹਿੰਦੇ ਆਪਣੇ ਜਿਹੜੇ ਗਏ ਹੁੰਦੇ ਆ, ਤੇ ਉਹ ਨਹੀਂ ਭੁੱਲਦੇ ਹੈਗੇ। ਪਰ ਜਿਹੜੀ ਜਵਾਨ ਮੌਤ ਆ, ਉਹ ਹਰ ਟਾਈਮ ਨਾ ਯਾਦ ਰਹਿੰਦੀ ਹੈ ਨਾ। ਸਮਾਂ ਕਿ ਮਾਂ ਨੇ, ਉਸ ਨੇ ਮੁੰਡੇ ਦਾ ਵਿਆਹ ਕਰਨਾ ਸੀਗਾ, ਕਈ ਚਾਅ ਰੀਝਾਂ ਪੂਰੇ ਕਰਨੇ ਸੀਗੇ ਹੈ ਨਾ, ਤੇ ਸ਼ੌਂਕ ਹੁੰਦੇ ਆ ਨਾ ਮਾਵਾਂ ਨੂੰ ਬਹੁਤ ਜ਼ਿਆਦਾ। ਪਰ ਉਸ ਪਰਮਾਤਮਾ ਦੇ ਅੱਗੇ ਕੋਈ ਜਿੱਦਾਂ ਕਹਿ ਲਓ ਕੋਈ ਚਾਰਾ ਨਹੀਂ ਹੈਗਾ ਨਾ, ਕੋਈ ਨਹੀਂ ਚੱਲਦੀ ਉਹਦੇ ਸਾਹਮਣੇ ਹੈ ਨਾ। ਜਦੋਂ ਸਵੇਰੇ ਪਤਾ ਲੱਗਾ ਅਨਾਊਂਸਮੈਂਟ ਹੋਈ ਨਾ, ਬੜਾ ਹੀ ਮਨ ਦੁਖੀ ਹੋਇਆ ਬਹੁਤ ਜ਼ਿਆਦਾ ਹੈ ਨਾ, ਵੀ ਰੱਬਾ ਵੀ ਤੇਰੇ ਤੂੰ ਦੇ ਕੇ ਇੱਦਾਂ ਖੋਹਣਾ ਆ ਤੇ ਇਹਨਾਂ ਨੂੰ ਨਾ ਹੀ ਦਿਆ ਕਰ ਤਾਂ ਹੈ ਨਾ, ਵੀ ਤੂੰ ਦੇ ਕੇ ਪਛਤਾਵਾ ਲਾ ਦਿੰਦਾ ਆ ਹੈ ਨਾ। ਬੱਚਾ ਭਾਵੇਂ ਜੰਮਦਾ ਹੀ ਹੋਵੇ, ਚਾਹੇ ਉਹ ਜਵਾਨ ਹੋਵੇ, ਦੁੱਖ ਤਾਂ ਬਰਾਬਰ ਹੀ ਹੁੰਦਾ ਨਾ। ਜਿਹੜਾ ਜੀ ਆਇਆ ਹੁੰਦਾ ਆਪਣੇ ਕੋਲੋਂ ਚਲ ਜਾਵੇ ਤੇ ਪਛਤਾਵਾ ਬਹੁਤ ਹੁੰਦਾ ਹੈ, ਛੋਟੇ ਦਾ ਵੀ ਹੁੰਦਾ ਹੁੰਦਾ ਤੇ ਵੱਡੇ ਦਾ ਵੀ ਓਨਾ ਹੁੰਦਾ ਨਾ। ਪਰ ਦੇਖੋ ਜੀ, ਆਪਣੇ ਕਰਮ ਹੁੰਦੇ, ਮੈਂ ਕਹਿੰਦੀ ਹਾਂ ਨਾ, ਕਈ ਜਿਹੜੀਆਂ ਮਾਵਾਂ ਜੀਂਦੇ ਜੀ, ਮੁੰਡਿਆਂ ਦੇ ਜੀਂਦੇ ਜੀ ਵੀ ਉਹਨਾਂ ਨੂੰ ਕੋਈ ਆਸਰਾ ਨਹੀਂ ਹੈਗਾ ਨਾ। ਤੇ ਇੱਦਾਂ ਆ ਵੀ ਕਰਮਾਂ ਦੀ ਗੱਲਾਂ ਲਾ ਲਓ ਹੈ ਨਾ। ਤੇ ਮੀਂਹ ਪਈ ਜਾਣ ਡਿਆ, ਹਟ ਹਟ ਕੇ ਆਈ ਜਾਂਦਾ, ਜਾਈ ਜਾਂਦਾ ਨਾ। ਤੇ ਕਿਣਮਣ ਕਿਣਮਣ ਹੋਈ ਜਾਣ ਡਈ ਆ। ਤੇ ਇੰਨਾ ਮੀਂਹ ਆ, ਕਈਆਂ ਦੇ ਲੈਂਟਰ ਚੋਣ ਲੱਗ ਗਏ ਆ। ਤੇ ਚਲੋ ਬਾਲਿਆਂ ਨੇ ਚੋਣੇ ਹੁੰਦੇ ਆ ਨਾ। ਚਲੋ ਖੈਰ, ਜੋ ਚੰਗਾ ਲੱਗدا ਉਸ ਪਰਮਾਤਮਾ ਨੂੰ ਨਾ, ਉਹਦੀ ਮਰਜ਼ੀ ਤੋਂ ਵੱਧ ਕੇ ਕੁਛ ਨਹੀਂ ਹੈਗਾ ਨਾ। ਉਹਦੀ ਨਿਗਾਹ ਸਵੱਲੀ ਹੋਵੇ, ਸਾਰਾ ਕੁਛ ਸਹੀ ਆ। ਉਹਦੀ ਨਿਗਾਹ ਸਵੱਲੀ ਨਹੀਂ ਤਾਂ اک گل ایہہ ਪੱਕੀ ਆ وی ਚਲੋ ਜੇ آپاں ਦੁਨੀਆ ਤੇ ਆਏ ਜਾਣਾ تاں ہیگا، کوئی نہ کوئی بہانہ بن جاندا اے نا۔ تے ਵਾਹਿਗੁਰੂ اس بچے دی آتما ਨੂੰ ਸ਼ਾਂਤੀ ਬਖਸ਼ੇ ਸੱਚੇ ਪਾਤਸ਼ਾਹ، ہے نا، اپنے چرناں نال لاوے اور پچھوں جیہڑے پروار آ اوہنوں بھانا منن دا بل بخشے۔ بس ایہی کہہ سکدے، ایہی ارداس کر سکدے آں۔ تے ہور گردوارہ صاحب پاٹھ ہون ڈیا آ تے کاہنیاں دا پاٹھ ہو گیا تے ہن آنند صاحب پڑھ ہون ڈیا، توں بعد فیر ارداس ہوؤگی۔ تے بہت جانی دکھ ہوندا دل نوں بہت سن کے، ہے نا۔ تے جداں کہہ لو وی گھر دا دیوا ای بجھ گیا، ہے نا۔ جیہدا اک اک پت، ہے نا، رب لے جاوے، اوہ گھر دا دیوا بجھ جاندا آ۔ تے چلو خیر۔ تے میری چاہ وی بن گئی آ۔ دیکھو جی، مینہ وچ ایہہ کی ولاگ بناؤن نوں من نہیں کردا ہیگا، تے کی کریے، کی کاہدا بنائیے، ہے نا۔ تے باہر جاندے آں، فون بھج جاندا آ تے بہت مشکل ہو جاندا، تاں کی کر سکدے آں نا، تے بہت زیادہ اوکھا ہو جاندا آ۔ او واہگرو واہگرو۔ کڑھی میری بہت سواد بنی آ، بہت ٹیسٹی آ۔ رج رج کے روٹیاں کھادیاں، دو دو واری کڑھی کھادی۔ تے چول تے ویسے نہیں بنائے، پہلاں میرا ارادہ سی چول بناؤن دا، چلو میں کہیا فیر بنا لاں گے، ہے نا، تے فیر بنا لاں گے چول۔ تے کی بناؤنے آ نا، ایہہ گل اے۔ واہگرو۔ لو جی، چاہ بن گئی آ تے چاہ سمیل بہت سوہنی آؤندی چاہ وچوں، لونگ، الائچیاں، سونف، سارا کچھ مکس اے نا۔ پتا ماتا تت مت دسرت دائی دائی۔ لو جی، ہن آپاں کپاں چ پا لینی چاہ۔ میں تے ویسے چاہ گلاس چ پینی ہونی آ، ڈاکٹر صاحب نوں کپ چ دینی ہونی چاہ پا کے۔ تے میں آ میری گلاس وچ آ۔ دھیایا گئے مسکت گھال، نانک تے مکھ اجلے، کیتی چھٹی نال۔ ਵਾਹਿਗੁਰੂ ਵਾਹਿਗੁਰੂ। ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹੁਣ ਚਾਹ ਪਾ ਲਈ ਆ ਮੈਂ ਤੇ ਚਾਹ ਹੁਣ ਵਰਤਾਉਂਦੇ ਆ ਤੇ ਵੀਡੀਓ ਕਰਦੇ ਆ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਓਕੇ।